ਸਾਡੇ ਮੰਗੋ ਸੀਐਮ ਸਾਹਿਬ ਦੀ ਜਿਹੜੇ ਯੁੱਧ ਨਸ਼ਾ ਵਿਰੁੱਧ ਡਾਇਰੈਕਸ਼ਨ ਹੁਦੈ ਚ ਮਿਸ਼ਨੇਟ ਪੁਲਿਸ ਅੰਮ੍ਰਿਤਸਰ ਨੂੰ ਬੜੀ ਅੱਛੀ ਕਾਮਯਾਬੀ ਮਿਲੀ ਹੈ ਇਹ ਪਾਕ ਬੇਸਡ اور ਪਾਕ ਰਨ ਜਿਹੜਾ ਡਰਗ 카rtel ਉਬਸਟ ਕੀਤਾ ਗਿਆ ਜਿੱਚ 8 ਲੋਕੀ ਗ੍ਰਿਫਤਾਰ ਹੋਏ ਨੇ 4.4 ਕੇਜੀ ਹੀਰੋਇਨ ਜਿਹੜੀ ਰਿਕਵਰ ਹੋਈ ਹੈ ਇਹਨਾਂ ਤੋਂ ਜੇ ਇਹਦਾ ਨਾ ਪ੍ਰੋਫਾਈਲ ਦੇਖੀਏ ਤੇ ਇਹਨਾਂ ਦੇ ਵਿੱਚ ਜ਼ਿਆਦਾਤਰ ਲੋਕ ਜਿਹੜੇ ਆ ਉਹ ਪਾਕਿਸਤਾਨ ਨਾਲ ਸਦੇ ਇੰਟੈਕ ਸੀਗੇ ਔਰ ਇਹਦੇ ਚ ਅ ਅਲੱਗ-ਅਲੱਗ ਐਫ ਆਈ ਆਰ ਦਰਜ ਕੀਤੀਆਂ ਗਈਆਂ ਜਿਵੇਂ-ਜਿਵੇਂ ਸਾਡੇ ਕੋਲ ਇਨਫੋਰਮੇਸ਼ਨ ਆਉਂਦੀ ਰਹੀ ਇਹਦੇ ਚ ਪਾਕਿਸਤਾਨ ਬੇਸ ਜਿਹੜੇ ਸਮੱਗਲਰਸ ਨੇ ਦੋ ਜਿਹੜੇ ਆਪਸ ਇਕੱਠੇ ਕੰਮ ਕਰਦੇ ਆ ਉਹ ਇਹ ਸਾਰੇ ਕਾਰਟਲਸ ਨੂੰ ਆਪਰਾਮ ਕਰ ਰਹੇ ਸੀਗੇ ਜੀ ਇਹਦੇ ਚ ਰਵੀ ਕੁਮਾਰ ਤੇ ਮਨਜੀਤ ਜਿਹੜੇ ਦੋ ਇੰਪੋਰਟੈਂਟ ਬੰਦੇ ਨੇ ਉਹ ਫੜੇ ਗਏ ਮਨਜੀਤ ਜਿਹੜਾ সেন্ট্রਲ ਇਨਫੋਰਸਮੈਂਟ ਏਜੰਸੀ ਦਾ ਵਿੱਚ ਇੰਸਪੈਕਟਰ ਦੀ ਜੌਬ ਕਰਦਾ ਉਸੇ ਦਾ ਫਾਇਦਾ ਲੈ ਕੇ ਉਹ ਇਹ ਜਿਹੜੀਆਂ ਡਰਗ ਜਿਹੜੇ ਕਾਰ ਨੈਟਵਰਕ ਦੇ ਵਿੱਚ ਸ਼ਾਮਲ ਸੀਗਾ ਔਰ ਜਲਦੀ ਪੈਸਾ ਕਮਾਉਣ ਦੀ ਲਾਲਚ ਦੇ ਵਿੱਚ ਇਹ ਕੰਮ ਕਰ ਰਿਆ ਸੀ ਉਹਦੇ ਨਾਲ ਰਵੀ ਕੁਮਾਰ ਜਸਤਾਰ ਹੋਇਆ ਫੋਸਪੁਰ ਦਾ ਰਹਿਣ ਵਾਲਾ ਜਿਹੜਾ ਮਨਜੀਤ ਤੇ ਰੋਤਕ ਹਰਿਆਣਾ ਦਾ ਰਹਿਣ ਵਾਲਾ ਇਸ ਤੋਂ ਇਲਾਵਾ ਤਲਵਿੰਦਰ ਟਿੰਡੂ ਜਿਹੜਾ ਤਨਵਾਖੋੜ ਦਾ ਥਾਣਾ ਘਰਿੰਦਾ ਅਮਰਸਰ ਰੂਰਲ ਮੋਰ ਰੋਹਿਤ ਸ਼ਰਮਾ ਬੀ ਜੇ ਕਰਸਤੀ ਔਰ ਇਹ ਇੰਪੋਰਟੈਂਟ ਗੱਲ ਹੈ ਕਿ ਅਮਿਤ ਲੜਕਾ ਫੜਿਆ ਗਿਆ ਹੈ ਕਿ ਹਵਾਲਾ ਨੈਟਵਰਕ ਰਨ ਕਰਦਾ ਜਿਹੜੀ ਡਰਗ ਮੰਨੀ ਹੈ ਜਿਵੇਂ ਤੁਹਾਨੂੰ ਪਤਾ ਹੀ ਹੈ ਹਵਾਲਾ ਸੋਰਸਿੰਗ ਰਾਹੀਂ ਵਾਪਸ ਹੋ ਕੇ ਪਾਕਿਸਤਾਨ ਜਾਂਦੀ ਹੈ ਉਹਦੇ ਚ ਅਮਿਤ ਕੁਮਾਰ ਹੈ ਜੋ ਕਿ ਏ ਡਿਵੀਜ਼ਨ ਅੰਮ੍ਰਿਤਸਰ ਦਾ ਰਹਿਣ ਵਾਲਾ ਹੈ 34 ਸਾਲ ਉਮਰ ਹੈ 12ਵੀਂ ਪਾਸ ਹੈ ਇਹ ਫੜਿਆ ਗਿਆ ਔਰ ਇਹਦੇ ਚ ਜਿਹੜੀ ਇੰਪੋਰਟੈਂਟ ਗੱਲ ਸਾਰੇ ਨੈਟਵਰਕ ਦੇ ਵਿੱਚ ਆਈ ਹੈ ਕਿ ਦੁਬਈ ਬੇਸਡ ਹਵਾਲਾ ਆਪਰੇਟਰਸ ਤੇ ਜਿਹੜੇ ਡਰੱਗ ਨੈਟਵਰਕ ਰਨ ਕਰਨ ਵਾਲੇ ਦੋਸ਼ੀ ਵੀ ਉਹਨਾਂ ਬਾਰੇ ਵੀ ਸਾਡੇ ਕੋਲ ਇਨਫੋਰਮੇਸ਼ਨ ਤੇ ਐਵਿਡੈਂਸ ਆਈ ਹੈ ਉਹਨਾਂ ਤੇ ਅਸੀਂ ਵਰਕ ਕਰ ਰਹੇ ਹਾਂ ਇਸ ਤੋਂ ਇਲਾਵਾ ਸਤਨਾਮ ਸਿੰਘ ਛਾਟੇ ਤੋਂ ਇਹ ਵੀ ਫੜਿਆ ਗਿਆ ਸੋ ਮੈਂ ਸਾਰੀ ਟੀਮ ਨੂੰ ਸਪੈਸ਼ਲੀ ਸਾਡੇ ਡੀਸੀਪੀ ਇਨਵੈਸਟੀਗੇਸ਼ਨ ਰਵਿੰਦਰਪਾਲ ਸਿੰਘ ਹਰਮਿੰਦਰ ਸਿੰਘ ਏਸੀਪੀ ਸਾਹਿਬ ਔਰ ਅਮੋਲਕ ਸਾਡੇ ਇੰਸਪੈਕਟਰ ਸੀਆਈਏ ਤੇ ਉਹਨਾਂ ਦੀ ਟੀਮ ਨੂੰ ਮੈਂ ਮੁਬਾਰਕਬਾਦ ਦਿੰਦਾ ਬਹੁਤ ਵਧੀਆ ਕੰਮ ਕੀਤਾ ਹੈ ਓਰੀਜਨਲ ਬਾਰਡਰ ਕਾਟਰ ਲੈ ਪਾਕਿਸਤਾਨ ਬੇਸ ਉਹਨ ਮਹੀਨੇ ਨੇ ਬਸਟ ਕੀਤਾ ਇਹ ਸਾਰਾ ਜਿਹੜਾ ਜਿਹੜੀ ਅਸਾਈਨਮੈਂਟਸ ਨੇ ਇਹ ਵਾਇਰ ਡਰੋਨ ਹੀ ਪਾਕਿਸਤਾਨ ਦੇ ਇੰਟਰਨੈਸ਼ਨਲ ਬਾਰਡਰ ਤੋਂ ਕੁਝ ਕਰਾਸ ਹੋਈਆਂ ਇੰਦੀ ਸਰ ਸੈਂਟਰਲ ਏਜੰਸੀ ਕਿਹੜੀ ਚ ਕੰਮ ਕਰਦਾ ਸੂ ਓ ਅੱਲਾਹ ਅਨਰ ਰੱਖੀ ਜਾਂਦੇ ਸਰ ਕਰਿਆ ਬੈਠ ਲਈਆ ਉਹ ਮੈਂ ਚਾਹਦਾ ਭਾਈ ਜੇ ਉਹ ਪਿੱਛੇ ਤੋਂ ਲਿੰਕ ਥਲੇਗਾ ਲੋਕਾਂ ਨੂੰ ਦੇਖੋ ਕਿਸੇ ਕੋਲੋਂ ਕਿ ਕੀ ਜੀ ਸਰ ਜੀ ਸਰ ਕੀ ਮਸਲਾ ਹੈਗਾ ਜੀ ਕਾਫੀ ਦੇਰ ਤੋਂ ਚਰਚਾ ਦਾ ਵਿਸ਼ਾ ਬਣਿਆ ਸੀ ਠੀਕ ਹੈ ਸਾਡੇ ਮਾਨਯੋਗ ਸੀਐਮ ਸਾਹਿਬ ਦੀ ਜਿਹੜੇ ਯੁੱਧ ਨਸ਼ਾ ਵਿਰੋਧ ਡਾਇਰੈਕਸ਼ਨ ਹਾਉ ਦੇ ਵਿੱਚ ਮਿਸ਼ਨ ਐਂਡ ਪੁਲਿਸ ਅੰਮ੍ਰਿਤਸਰ ਨੂੰ ਬੜੀ ਅੱਛੀ ਕਾਮਯਾਬੀ ਮਿਲੀ ਹੈ ਇਹ ਪਾਕ ਬੇਸਡ اور ਪਾਕ ਰਨ ਜਿਹੜਾ ਡਰਗ ਕਾਟਲ ਬੰਬਸਟ ਕੀਤਾ ਗਿਆ ਜਿੱਚ 8 ਰੁਸ਼ੀ ਗ੍ਰਿਫਤਾਰ ਹੋਏ ਨੇ 4.4 ਕੇਜੀ ਹਿਰੋਇਨ ਜਿਹੜੀ ਰਿਕਵਰ ਹੋਈ ਹੈ ਇਹਨਾਂ ਤੋਂ ਜੇ ਇਹਦਾ ਨਾ ਪ੍ਰੋਫਾਈਲ ਦੇਖੀਏ ਤਾਂ ਇਹਨਾਂ ਦੇ ਵਿੱਚ ਜ਼ਿਆਦਾਤਰ ਲੋਕ ਜਿਹੜੇ ਆ ਉਹ ਪਾਕਿਸਤਾਨ ਨਾਲ ਸਿੱਧੇ ਇੰਟੈਕ ਸੀਗੇ ਔਰ ਇਹਦੇ ਵਿੱਚ ਅਲੱਗ-ਅਲੱਗ ਐਫ ਆਈ ਆਰ ਦਰਜ ਕੀਤੇ ਗਏ ਜਿਵੇਂ ਜਿਵੇਂ ਸਾਡੇ ਕੋਲ ਇਨਫੋਰਮੇਸ਼ਨ ਆਉਂਦੀ ਰਹੀ ਇਹਦੇ ਚ ਪਾਕਿਸਤਾਨ ਬੇਸ ਜਿਹੜੇ ਸਮੱਗਲਰਸ ਨੇ ਦੋ ਜਿਹੜੇ ਆਪਸ ਇਕੱਠੇ ਕੰਮ ਕਰਦੇ ਆ ਉਹ ਇਹ ਸਾਰੇ ਕਾਰਟਲਸ ਨੂੰ ਆਪਰਾਮ ਕਰ ਰਹੇ ਸੀਗੇ ਜੀ ਇਹਦੇ ਚ ਰਵੀ ਕੁਮਾਰ ਤੇ ਮਨਜੀਤ ਜਿਹੜੇ ਦੋ ਇੰਪੋਰਟੈਂਟ ਬੰਦੇ ਨੇ ਉਹ ਫੜੇ ਗਏ ਮਨਜੀਤ ਜਿਹੜਾ সেন্ট্রਲ ਇਨਫੋਰਸਮੈਂਟ ਏਜੰਸੀ ਦਾ ਵਿੱਚ ਇੰਸਪੈਕਟਰ ਦੀ ਜੌਬ ਕਰਦਾ ਉਸੇ ਦਾ ਫਾਇਦਾ ਲੈ ਕੇ ਉਹ ਇਹ ਜਿਹੜੀਆਂ ਡਰਗ ਜਿਹੜੇ ਨੈਟਵਰਕ ਦੇ ਵਿੱਚ ਸ਼ਾਮਲ ਸੀਗਾ ਔਰ ਜਲਦੀ ਪੈਸਾ ਕਮਾਉਣ ਦੇ ਲਾਲਚ ਦੇ ਵਿੱਚ ਇਹ ਕੰਮ ਕਰ ਰਿਆ ਸੀ ਉਹਦੇ ਨਾਲ ਰਵੀ ਕੁਮਾਰ ਜੁਸਕਾਰ ਹੋਇਆ ਫਰੋਜ਼ਪੁਰ ਦਾ ਰਹਿਣ ਵਾਲਾ ਜਿਹੜਾ ਮਨਜੀਤ ਹੈ ਰੋहतक ਹਰਿਆਣਾ ਦਾ ਰਹਿਣ ਵਾਲਾ ਇਸ ਤੋਂ ਇਲਾਵਾ ਤਲਵਿੰਦਰ ਟਿੰਡੂ ਜਿਹੜਾ ਤਨਵਾਖੌਰ ਦੇ ਦਾ ਥਾਣਾ ਘਰਿੰਦਾ ਅਮਰਸਰ ਰੂਰਲ ਔਰ ਰੋਹਿਤ ਸ਼ਰਮਾ ਅਭਿਸ਼ੇਕ ਅਰਸਤੀ ਔਰ ਇੱਕ ਇੰਪੋਰਟੈਂਟ ਗੱਲ ਹੈ ਖਾਮਿਤ ਲੜਕਾ ਫੜਿਆ ਗਿਆ ਜਿਹੜਾ ਕਿ ਹਮਲਾ ਨੈਟਵਰਕ ਰਨ ਕਰਦਾ ਜਿਹੜੀ ਡਰਗ ਮੰਨੀ ਹੈ ਜਿਵੇਂ ਤੁਹਾਨੂੰ ਪਤਾ ਹੀ ਹੈ ਹਵਾਲਾ ਸੋਰਸਿੰਗ ਰਾਹੀਂ ਵਾਪਸ ਹੋ ਕੇ ਪਾਕਿਸਤਾਨ ਜਾਂਦੀ ਹੈ ਉਹਦੇ ਚ ਅਵਿਤ ਕੁਮਾਰ ਹੈ ਜੋ ਕਿ ਏ ਡਿਵੀਜ਼ਨ ਅੰਮ੍ਰਿਤਸਰ ਦਾ ਰਹਿਣ ਵਾਲਾ 34 ਸਾਲ ਦਾ ਉਹ ਮਾਰਿਆ 12ਵੀਂ ਪਾਸ ਹੈ ਇਹ ਫੜਿਆ ਗਿਆ ਔਰ ਇਹਦੇ ਚ ਜਿਹੜੀ ਇੰਪੋਰਟੈਂਟ ਗੱਲ ਸਾਰੇ ਨੈਟਵਰਕ ਦੇ ਵਿੱਚ ਆਈ ਹੈ ਕਿ ਦੁਬਈ ਬੇਸਡ ਹਵਾਲਾ ਆਪਰੇਟਰਸ ਤੇ ਜਿਹੜੇ ਡਰੱਗ ਨੈਟਵਰਕ ਰਨ ਕਰਨ ਵਾਲੇ ਦੋਸ਼ੀ ਵੀ ਉਹਨਾਂ ਬਾਰੇ ਵੀ ਸਾਡੇ ਕੋਲ ਇਨਫੋਰਮੇਸ਼ਨ ਤੇ ਐਵਿਡੈਂਸ ਆਈ ਹੈ ਉਹਨਾਂ ਤੇ ਅਸੀਂ ਵਰਕ ਕਰ ਰਹੇ ਹਾਂ ਇਸ ਤੋਂ ਇਲਾਵਾ ਸਤਨਾਮ ਸਿੰਘ ਛਾਟੇ ਤੋਂ ਇਹ ਵੀ ਫੜਿਆ ਗਿਆ ਸੋ ਮੈਂ ਸਾਰੀ ਟੀਮ ਨੂੰ ਸਪੈਸ਼ਲੀ ਸਾਡੇ ਡੀਸੀਪੀ ਇਨਵੈਸਟੀਗੇਸ਼ਨ ਰਵਿੰਦਰਪਾਲ ਸਿੰਘ ਹਰਮਿੰਦਰ ਸਿੰਘ ਐਸਪੀ ਸਾਹਿਬ ਔਰ ਅਮੋਲਕ ਸਾਡੇ ਇੰਸਪੈਕਟਰ ਸੀਆਈਏ ਤੇ ਉਹਨਾਂ ਦੀ ਟੀਮ ਨੂੰ ਮੈਂ ਮੁਬਾਰਕਬਾਦ ਇਹਨਾਂ ਬਹੁਤ ਵਧੀਆ ਕੰਮ ਕੀਤਾ ਔਰਿਜਨਲ ਡਾਕ ਕਵਰਟਰ ਲੈ ਪਾਕਿਸਤਾਨ ਬੇਸ ਉਹਨੂੰ ਮੈਨੇ ਨੇ ਬੱਸ ਕੀਤਾ ਇਹ ਸਾਰਾ ਜਿਹੜਾ ਜਿਹੜੀ ਅਸਾਈਨਮੈਂਟਸ ਨੇ ਇਹ ਵਾਇਰ ਡਰੋਨ ਹੀ ਪਾਕਿਸਤਾਨ ਦੇ ਇੰਟਰਨੈਸ਼ਨਲ ਬਾਰਡਰ ਤੋਂ ਕੁਝ ਕਰਾਸ ਹੋਈਆਂ ਇੰਦੀ ਐ ਸਰ ਸੈਂਟਰਲ ਏਜੰਸੀ ਕਿਹੜੀ ਚ ਕੰਮ ਕਰਦਾ ਸੂ ਓਹ ਲਾਪਰ ਨਹੀਂ ਜਾਂਦੇ ਸਰ ਕਰਿਆ ਉਹ ਸਟਾਫ ਹੋਤਰਦਾ